ਵੀਡੀਓ ਕਿੱਦਾਂ ਦੀ ਲੱਗੀ ਆ ਜਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਇਹ ਤਿੰਨੋਂ ਕਾਰਾਂ ਚੋਂ ਮੈਨੂੰ ਲੱਗਦਾ ਤੁਹਾਡੇ ਮਤਲਬ ਦੀ ਇੱਕ ਅੱਧੀ ਕਾਰ ਤਾਂ ਨਿਕਲੂਗੀ। ਸਲੈਰੀਓ ਆਮ ਸਲੈਰੀਓ ਨਹੀਂ ਹੈਗੀ ਜੀ, ਇਹ ਆਟੋਮੈਟਿਕ ਸਲੈਰੀਓ ਹੈ ਤੇ ਕੰਡੀਸ਼ਨ ਵਾਈਜ਼ ਗੱਡੀ ਬਹੁਤ ਵਧੀਆ ਤੇ ਗੱਡੀ ਬਲੂ ਆਈ ਦੇ ਵਿੱਚ ਆ, ਜਿਹੜੀ ਗੱਲ ਅਸੀਂ ਦੱਸਣ ਲੱਗੇ ਬਲੂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਬਰਨਾਲਾ ਤੋਂ। ਬਰਨਾਲਾ, ਪੋਹੀੜ, ਅਮਰਗੜ੍ਹ ਤੇ ਸੰਗਰੂਰ, ਚਾਰ ਬ੍ਰਾਂਚਾਂ ਚੋਂ ਤੁਹਾਡੇ ਨਾਲ ਵੀਡੀਓ ਲੈ ਕੇ ਆਉਂਦੇ ਹੁੰਦੇ ਆਪਾਂ। ਤੇ ਹੁਣ ਜਿਹੜਾ ਵੀਡੀਓ ਦਾ ਕਨਸੈਪਟ ਆਪਾਂ ਸਰਟੀਫਾਈਡ ਰਿਪੋਰਟ ਦੇ ਨਾਲ ਬਣਾ ਰਹੇ ਹਾਂ, ਲਗਾਤਾਰ ਆਪਣਾ ਚੱਲਦੀਆਂ ਆ ਰਹੀਆਂ ਨੇ। ਤੇ ਸਭ ਤੋਂ ਪਹਿਲਾਂ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਕਿੱਦਾਂ ਦੀ ਲੱਗੀ ਹੈ ਇਹਦੇ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ। ਦੱਸਿਓ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਨੂੰ ਦੇਖ ਰਹੇ ਹੋ, ਸਾਨੂੰ ਵਧੀਆ ਲੱਗਦਾ ਇਸ ਤਰ੍ਹਾਂ। ਤਿੰਨ ਕਾਰਾਂ ਤੁਹਾਡੇ ਵਾਸਤੇ ਲੈ ਕੇ ਆਏ ਅਸੀਂ ਮਰੂਤੀ ਵਾਲਿਆਂ ਦੀਆਂ, ਮਤਲਬ ਅਲੱਗ-ਅਲੱਗ ਰੇਂਜ ਦੀਆਂ ਨੇ, ਅਲੱਗ-ਅਲੱਗ ਸ਼ੇਪ ਦੀਆਂ ਨੇ। ਇਹ ਤਿੰਨੋਂ ਕਾਰਾਂ ਚੋਂ ਮੈਨੂੰ ਲੱਗਦਾ ਤੁਹਾਡੇ ਮਤਲਬ ਦੀ ਇੱਕ ਅੱਧੀ ਕਾਰ ਤਾਂ ਨਿਕਲੂਗੀ, ਕਿਉਂਕਿ ਕਾਰਾਂ ਬਹੁਤ ਵਧੀਆ ਨੇ, ਮੋਸਟ ਸੇਲਿੰਗ ਕਾਰ ਨੇਗੀਆਂ ਇਹ, ਜਿਹੜੀਆਂ ਮਾਰਕੀਟ ਦੇ ਵਿੱਚ ਬਹੁਤ ਘੱਟ ਅਵੇਲੇਬਲ ਹੁੰਦੀਆਂ ਨੇ, ਵਧੀਆ ਕੰਡੀਸ਼ਨ ਦੀਆਂ। ਆਜੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ। ਪਹਿਲੀ ਕਾਰ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਏ ਜੀ, ਇਹ ਅਲਟੋ ਅੱਠ ਸੌ ਹੈ। ਗੱਡੀ ਦੀ ਕੰਡੀਸ਼ਨ ਹੈ ਮਤਲਬ ਆਲਮੋਸਟ ਓਰੀਜਨਲ ਪੇਂਟ ਦੇ ਵਿੱਚ ਹੀ ਹੈ। ਪੀ ਬੀ ਤੀਹ ਨੰਬਰ ਦੀ, ਮੁਕਤਸਰ ਵਾਲੇ ਦੇਖ ਲੈਣ ਬਈ, ਮੁਕਤਸਰ ਵਾਲਿਆਂ ਵਾਸਤੇ ਬਹੁਤ ਸਪੈਸ਼ਲ ਆ ਗੱਡੀ ਇਹ। ਟਾਇਰ ਬਿਲਕੁਲ ਨਵੇਂ ਨੇ। ਪਰ ਕੋਸ਼ਿਸ਼ ਹੁੰਦੀ ਹੈ ਸਾਡੀ ਵੀ ਤੁਹਾਨੂੰ ਕੁਝ ਲਾਉਣਾ ਨਾ ਪਵੇ ਗੱਡੀ ਦੇ ਉੱਪਰ ਇੱਥੋਂ ਲਿਜਾ ਕੇ। ਚਾਰੋਂ ਟਾਇਰ ਅਪੋਲੋ ਦੇ ਨਵੇਂ ਨੇ। ਇਧਰੋਂ ਤੁਸੀਂ ਰਾਈਟ ਸਾਈਡ ਤੋਂ ਤੁਸੀਂ ਦੇਖੋ ਵੀ ਬਹੁਤ ਸਾਫ਼ ਸੁਥਰੀ ਹੈ, ਲਾਈਨ ਦੀ ਬਿਲਕੁਲ ਸਿੱਧੀ ਕਾਰ ਹੈ। ਤੇ ਇਹ ਅੱਠ ਸੌ ਦੇ ਵਿੱਚ, ਅਲਟੋ ਅੱਠ ਸੌ ਦੇ ਵਿੱਚ ਜਿਹੜਾ ਟਾਈਪ ਟੂ ਆਈ ਹੈ ਅੱਠ ਸੌ ਦੇ ਵਿੱਚ, ਇਹ ਸ਼ੇਪ ਦੇ ਵਿੱਚ ਉਹ ਮਾਡਲ ਆ। ਇਹਦੇ ਬੰਪਰ ਦਾ ਔਰ ਲਾਈਟਾਂ ਦਾ ਫਰਕ ਹੁੰਦਾ। ਤੇ ਮੇਨ ਖੂਬੀ ਆ ਪਿੱਛੋਂ ਤੁਸੀਂ ਡਿੱਗੀ ਡੁੱਗੀ ਦੇਖ ਰਹੇ ਹੋ ਤੇ ਬਿਲਕੁਲ ਸਾਫ਼, ਬਿਲਕੁਲ ਕਲੀਨ ਔਰ ਬੰਪਰ ਵੀ ਓਰੀਜਨਲ ਪੇਂਟ ਦਾ ਪਿਛਲਾ। ਲੈਫਟ ਸਾਈਡ ਤੁਸੀਂ ਦੇਖ ਲਓ, ਵਧੀਆ, ਮਤਲਬ ਪੂਰੀ ਲਾਈਨ ਦੀ ਇੱਕ ਇੱਕ ਨੰਬਰ ਕਾਰ ਆ, ਲਾਈਨ ਦੀ ਬਿਲਕੁਲ ਸਿੱਧੀ ਕਾਰ ਹੈ। ਤੇ ਇੰਟੀਰੀਅਰ ਤੁਸੀਂ ਦੇਖੋ ਹੁਣ ਇਹਦਾ, ਸੀਟ ਕਵਰ ਬਿਲਕੁਲ ਨਵੇਂ ਨੇ, ਏਸੀ ਵਗੈਰਾ ਓਕੇ ਆ ਬਿਲਕੁਲ, ਗੱਡੀ ਦਾ ਸਾਰਾ ਕੁਝ ਚੱਲਦਾਗਾ ਤੇ ਅੰਦਰੋਂ ਬਿਲਕੁਲ ਫਰੈਸ਼ ਪਈ ਆ, ਇੰਟੀਰੀਅਰ ਵਗੈਰਾ ਬਿਲਕੁਲ ਓਕੇ ਆ ਗੱਡੀ ਦਾ। ਜਿਵੇਂ ਬਾਹਰੋਂ ਛੋਟੀ ਸ਼ੇਪ ਲੱਗਦੀ ਆ ਪਰ ਅੰਦਰੋਂ ਪੂਰੀ ਵੱਡੀ ਆ। ਸਪੀਕਰ ਦੇਖੋ ਤੁਸੀਂ ਕੀ ਸਾਈਜ਼ ਦੇ ਲੱਗੇ ਨੇ, ਹੈ ਸਪੀਕਰ। ਤੇ ਦੋ ਪਾਵਰ ਵਿੰਡੋ ਵਾਲੀ ਹੈ ਜੀ ਇਹ, ਮੂਹਰੇ ਦੋ ਦੋ ਪਾਵਰ ਵਿੰਡੋ ਨੇਗੀਆਂ। ਤੇ ਕਿਸੇ ਭਰਾ ਨੇ ਜਿਵੇਂ ਨਵੀਂ ਡ੍ਰੀਮ ਕਾਰ ਆਪਾਂ ਕਹਿ ਦਿੰਦੇ ਹਾਂ ਵੀ ਪਹਿਲੀ ਪਹਿਲੀ ਕਾਰ ਘਰੇ ਵਾੜਨੀ, ਉਹਦੇ ਵਾਸਤੇ ਬੈਸਟ ਕਾਰ ਹੈ, ਕਿਉਂਕਿ ਪ੍ਰਾਈਸ ਵੀ ਬਹੁਤ ਘੱਟ ਰਹੂਗੀ ਔਰ ਲੋਨ ਫੈਸਿਲਿਟੀ ਵੀ ਤੁਹਾਨੂੰ ਇਸ ਗੱਡੀ ਦੇ ਉੱਪਰ ਮਿਲ ਜੂਗੀ। ਪਿੱਛੇ ਸਪੇਸ ਦੇਖੋ, ਜਿਹੜੀਆਂ ਤੁਸੀਂ ਪਿਛਲੀ ਵੀਡੀਓ ਦੇਖੀ ਹੋਣੀ ਆ, ਵੱਡੀਆਂ ਗੱਡੀਆਂ ਨਾਲੋਂ, ਹੈਚਬੈਕ ਗੱਡੀਆਂ ਨਾਲੋਂ ਇਹਦੀ ਸਪੇਸ ਜ਼ਿਆਦਾ ਹੈਗਾ, ਲੈਗ ਸਪੇਸ। ਪਰ ਇਹ ਆ ਵੀ ਤਿੰਨ ਬੰਦੇ ਮਤਲਬ ਥੋੜ੍ਹੇ ਜਿਹੇ ਸਿਹਤ ਤੋਂ ਥੋੜ੍ਹੇ ਜਿਹੇ ਠੀਕ ਹੋਣੇ ਚਾਹੀਦੇ ਨੇ ਤਾਂ ਸਹੀ ਹਿਸਾਬ 'ਚ ਆ ਸਕਦੇ ਨੇ, ਚਾਰ ਨਹੀਂ ਆ ਸਕਦੇ ਮਤਲਬ ਕਹਿਣ ਦਾ।
ਪੰਜ ਸੀਟਰ ਕਾਰ ਆ ਇਹ, ਤਾਂ ਪੰਜ ਜਣਿਆਂ ਜੋਗੀ ਹੋਈ। ਬਾਕੀ ਇਹ ਕਾਮਨ ਕਾਰ ਆ ਜਿਹੜੀ ਉਹ ਅਲਟੋ ਮੰਨੀ ਜਾਂਦੀ ਆ ਅੱਜ ਦੇ ਟਾਈਮ 'ਚ। ਤੇ ਸਾਨੂੰ ਵੱਡੀ ਗੱਲ ਤੁਹਾਨੂੰ ਦੱਸਦਾ ਇਹ ਗੱਡੀ ਵਿੱਚ, ਇਹ ਗੱਡੀ ਕੰਪਨੀ ਨੇ ਹੁਣ ਬੰਦ ਕਰਤੀ, ਇਹਦੀ ਡਿਮਾਂਡ ਬਹੁਤ ਆ ਗਈ ਹੈ ਮਾਰਕੀਟ ਦੇ ਵਿੱਚ, ਕਿਉਂਕਿ ਨਵੀਂ ਨਹੀਂ ਆ ਰਹੀ। ਐਵਰੇਜ ਇਹ ਦਿੰਦੀ ਆ ਪੱਚੀ ਦੇ ਆਸ-ਪਾਸ, ਬਾਈ, ਤੇਈ, ਚੌਵੀ, ਪੱਚੀ ਐਦਾਂ ਐਵਰੇਜ ਕਰਦੀ ਆ। ਔਰ ਗੱਡੀ ਦਾ ਕੋਈ ਖਰਚਾ ਵੀ ਹੈ ਨਹੀਂ ਕਿਸੇ ਵੀ ਤਰ੍ਹਾਂ ਦਾ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਦੋ ਲੱਖ ਰੁਪਈਆ ਜੀ। ਤੇਰਾਂ ਮਾਡਲ ਹੈ ਤੇ ਚੌਦਾਂ ਦੀ ਰਜਿਸਟਰਡ ਆ, ਪੇਪਰ ਸਾਰੇ ਕੰਪਲੀਟ ਨੇ ਜੀ ਗੱਡੀ ਦੇ। ਆਜੋ ਤੁਹਾਨੂੰ ਅਗਲੀ ਗੱਡੀ ਤੇ ਲੈ ਕੇ। ਸਲੈਰੀਓ ਆਮ ਸਲੈਰੀਓ ਨਹੀਂ ਹੈਗੀ ਜੀ, ਇਹ ਆਟੋਮੈਟਿਕ ਸਲੈਰੀਓ ਹੈ ਤੇ ਕੰਡੀਸ਼ਨ ਵਾਈਜ਼ ਗੱਡੀ ਬਹੁਤ ਵਧੀਆ। ਤੇ ਟਾਇਰ ਦੇਖੋ ਗੱਡੀ ਦੇ ਪਹਿਲਾਂ ਤਾਂ ਤੁਸੀਂ ਬਿਲਕੁਲ ਨਵੇਂ, ਮਤਲਬ ਲਾਈਨ ਦੀ ਬਿਲਕੁਲ ਸਿੱਧੀ ਕਾਰ ਆ ਜਮੀ। ਤੇ ਆਟੋਮੈਟਿਕ ਗੱਡੀ ਮਾਰਕੀਟ ਚੋਂ ਲੈਣ ਜਾਈਏ ਤਾਂ ਛੋਟੀ ਕਾਰ 'ਚ ਖਾਸ ਕਰਕੇ ਬਹੁਤ ਘੱਟ ਕਾਰ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਦੀ ਆ। ਸਾਡੇ ਕੋਲ ਖੜੀ ਆ ਇਹ, ਔਰ ਲਗਭਗ ਨੱਬੇ ਪਚਾਨਵੇਂ ਪਰਸੈਂਟ ਇਹ ਗੱਡੀ ਦੇ ਉੱਤੇ ਲੋਨ ਵੀ ਮਿਲ ਸਕਦਾ। ਤੁਸੀਂ ਰਾਈਟ ਸਾਈਡ ਤੋਂ ਤੁਸੀਂ ਦੇਖ ਰਹੇ ਹੋ ਪੂਰੀ ਸਾਫ਼ ਆ। ਮਤਲਬ ਇੱਕ ਤੁਹਾਨੂੰ ਸਰਟੀਫਾਈਡ ਰਿਪੋਰਟ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਉਹ ਇਹ ਹੈ ਵੀ ਸਾਈਡਾਂ ਪੇਂਟ ਹੋਈ ਹੋਈ ਆ ਔਰ ਅਸੀਂ ਵੀ ਕਰਾਈ ਹੋਈ ਆ, ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ। ਫਰੰਟ ਤੱਕ ਸਾਰੀ ਤੁਹਾਨੂੰ ਇਹਦਾ ਬੋਨਟ ਚੱਕ ਕੇ ਵੀ ਦਿਖਾਵਾਂਗੇ, ਬਿਲਕੁਲ ਸੀਲਡ ਹੈ। ਤੇ ਕ੍ਰੋਮ ਕਿੱਟ ਵਗੈਰਾ ਇਹਦੇ ਵੀ ਲੱਗੀ ਹੋਈ ਆ। ਇਹ ਲੁਧਿਆਣੇ ਦਾ ਨੰਬਰ ਆ, ਲੁਧਿਆਣਾ ਏਰੀਏ ਤੋਂ ਤੁਸੀਂ ਦੇਖ ਰਹੇ ਹੋ ਤਾਂ ਤੁਹਾਡੇ ਵਾਸਤੇ ਬੈਸਟ ਕਾਰ ਹੈ। ਤੇ ਬਾਕੀ ਏਰੀਏ ਦੇ ਵੀ ਲੈ ਸਕਦੇ ਨੇ, ਕੋਈ ਦਿੱਕਤ ਨਹੀਂ। ਬੈਕ ਵਾਈਪਰ, ਡੀਫੋਗਰ, ਕਿਉਂਕਿ ਹੈਗੀ ਇਹ Z X I, ਮਤਲਬ ਟੌਪ ਮਾਡਲ, ਟੌਪ ਮਾਡਲ ਆ। ਬੈਕ ਸੈਂਸਰ ਵੀ ਆ ਗਏ। ਤੇ ਲੈਫਟ ਸਾਈਡ ਤੁਸੀਂ ਦੇਖ ਹੀ ਲਈ ਸੀ ਪਹਿਲਾਂ ਵੀਡੀਓ ਸਟਾਰਟ ਹੋਣ ਲੱਗੀ। ਤੇ ਇੰਟੀਰੀਅਰ ਦੇਖੋ, ਕਿਆ ਬਾਤ ਹੈ, ਇੰਟੀਰੀਅਰ ਪੂਰਾ ਟੌਪ ਦਾ। ਤੇ ਤੁਸੀਂ ਦੇਖ ਰਹੇ ਹੋ ਆਟੋਮੈਟਿਕ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਅੰਦਰੋਂ ਦੇਖਦੇ ਸਾਰ ਹੀ। ਤੇ ਕੰਪਨੀ ਬਿਲਡ 'ਚ ਬਲੂਟੁੱਥ ਵਾਲਾ ਆਡੀਓ ਪਲੇਅਰ ਵੀ ਲੱਗਿਆ ਹੋਇਆ। ਤੇ ਪਹਿਲੀ ਤੁਸੀਂ ਅਲਟੋ ਦੇਖੀ ਆ, ਅਲਟੋ ਨਾਲ ਇਹਦਾ ਫਰਕ ਇਹ ਹੋ ਗਿਆ ਵੀ ਇਹ 'ਚ ਦੋ ਏਅਰ ਬੈਗ ਆ ਗਏ ਜੀ, ਸਟੀਅਰਿੰਗ ਕੰਟਰੋਲ ਆ ਗਿਆ, ਕੰਪਨੀ ਬਿਲਡ ਵਿੱਚ ਆਡੀਓ ਪਲੇਅਰ ਆ ਗਿਆ। ਤੇ ਚੱਲੀ ਘੱਟ ਹੋਈ ਹੈ ਨਾ, ਕਿੰਨੀ ਚੱਲੀ ਹੈ ਜੀ ਇਹ? ਸਿਰਫ ਛਿਆਲੀ ਹਜ਼ਾਰ ਕਿਲੋਮੀਟਰ ਚੱਲੀ ਹੀ ਕਾਰ ਹੈ ਜੀ ਇਹ। ਤੇ ਕੰਪਨੀ ਦੀ ਹਲੇ ਫੈਬਰਿਕ ਵਾਲੇ ਇਹਦੇ ਸੀਟ ਕਵਰ ਉਹਨੇ ਸੀਟਾਂ ਨੇਗੀਆਂ, ਕੋਈ ਇਹਦਾ ਹਲੇ ਹਜੇ ਤੱਕ ਚੇਂਜ ਨਹੀਂ ਹੋਇਆ। ਥ੍ਰੀ ਡੀ ਮੈਟਿੰਗ ਲੱਗੀ ਹੈ ਵਿੱਚ ਗੱਡੀ ਦੇ। ਤੇ ਸੋਹਣੀ ਕਾਰ ਆ, ਮਤਲਬ ਵਿੱਚੋਂ ਅੰਦਰੋਂ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਉਹ ਵੀ ਘੱਟ ਚੱਲੀ ਆ। ਦੇਖੋ ਤੁਸੀਂ ਦੇਖ ਰਹੇ ਹੋ। ਤੇ ਹਲੇ ਸਨਸੈਟ ਤੇ ਲਿਫਾਫੇ ਵੀ ਚੜੇ ਪਏ ਨੇ। ਪਾਵਰ ਵਿੰਡੋ, ਪਾਵਰ ਸਟੀਅਰਿੰਗ ਤੇ ਆਟੋ ਮਿਰਰ ਸੈਟਿੰਗ ਹੈਗੀ ਆ। ਪਿੱਛੋਂ ਬੈਕ ਤੋਂ ਤੁਸੀਂ ਦੇਖ ਰਹੇ ਹੋ ਲੈਗ ਸਪੇਸ ਪੂਰੀ ਟੌਪ ਦੀ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਮਤਲਬ ਇੱਕ ਸੀਟ ਤੁਸੀਂ ਥੱਲੇ ਸਿੱਟ ਕੇ ਕੋਈ ਲੈਗੇਜ ਲੂਗੇਜ ਵੱਡਾ ਲੈ ਕੇ ਜਾਣਾ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤ ਵਧੀਆ ਇਹਦੇ 'ਚ ਆਪਸ਼ਨ ਹੈ ਗੱਡੀ 'ਚ। ਗੱਡੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ, ਚਲਾਵੇ ਚਲੂਵੇ ਦੀ ਬਿਲਕੁਲ ਓਕੇ ਆ। ਤੁਹਾਨੂੰ ਕਿਹਾ ਸੀ ਇਹ ਗੱਡੀ ਦਾ ਬੋਨਟ ਚੱਕ ਕੇ ਵੀ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਕੋਈ ਪੀਸ ਅਜੇ ਤੱਕ ਖੁੱਲਿਆ ਨਹੀਂ। ਮਤਲਬ ਬੋਨਟ ਦੀਆਂ ਨਟਾਂ ਤੋਂ ਲੈ ਕੇ ਤੁਸੀਂ ਫਰੰਟ ਫੱਟੀ ਦੇ ਮਤਲਬ ਨਟ ਨੇ ਜਿਹੜੇ ਆ ਦੇਖ ਰਹੇ ਹੋ ਤੁਸੀਂ, ਸਟਿੱਕਰ ਵਗੈਰਾ ਸਾਰਾ ਕੁਝ ਬੰਪਰ ਤੱਕ ਨਾਲ ਨਾਲੇ, ਮਤਲਬ ਐਪਰਨ ਪਿੱਲਰ ਦੀ ਪੂਰੀ ਅੰਦਰੋਂ ਇੰਟੀਰੀਅਰ ਦੀ, ਇੰਜਨ ਦੀ ਬਿਲਕੁਲ ਸੁੱਕੀ ਕਾਰ ਹੈ ਜੀ। ਮਤਲਬ ਇੰਜਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੈਗਾ ਬਿਲਕੁਲ ਵੀ, ਮਤਲਬ ਗੱਡੀ ਸਾਰੀ ਸੀਲਡ ਹੈ। ਤੇ ਫਿਰ ਦੇਰੀ ਕਿਸ ਗੱਲ ਦੀ ਹੈ, ਇਹ ਹੈ ਵੀ ਤੁਸੀਂ ਕਰ ਸਕਰੀਨ ਤੇ ਨੰਬਰ ਦਿੱਤਾ ਹੈ, ਕਾਲ ਕਰੋ ਤੇ ਗੱਡੀ ਮਿਲਦੀ ਆਪਾਂ ਨੂੰ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਜੀ। ਆਟੋਮੈਟਿਕ ਹੈ, ਵਧੀਆ ਕਾਰ ਹੈ, ਓਨਰ ਸੈਕਿੰਡ ਹੈ, ਨੰਬਰ ਪੰਜਾਬ ਹੈ। ਤੀਜੀ ਗੱਡੀ ਆਈ ਹੈ ਜੀ ਸਾਡੇ ਕੋਲੇ ਤੇਰਾਂ ਮਾਡਲ ਵੈਗਨਾਰ, ਮੰਨ ਲਓ ਛੋਟੀ, ਉਸ ਤੋਂ ਵੱਡੀ ਤੇ ਉਸ ਤੋਂ ਵੱਡੀ, ਮਤਲਬ ਫੁੱਲ ਸਪੇਸ ਵਾਲੀ ਕਾਰ ਹੈ। ਸਾਡੇ ਭਰਾ ਲੰਬੇ ਕੱਦ ਦੇ ਨੇ, ਉਹਨਾਂ ਵਾਸਤੇ ਤਾਂ ਬਾਹਲੀ ਬੈਸਟ ਕਾਰ ਹੈ, ਮਤਲਬ ਪੱਗ ਨਹੀਂ ਲੱਗਦੀ ਉੱਪਰ, ਸਿਰ ਨਹੀਂ ਵੱਜਦਾ ਉੱਪਰ। ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਇਹ, ਲਗਭਗ ਇੱਕ ਦੋ ਪੀਸ ਛੱਡ ਕੇ ਸਾਰੀ ਓਰੀਜਨਲ ਹੈ। ਤੇ ਟਾਇਰ ਇਹਦੇ ਐਮ ਆਰ ਐਫ ਦੇ ਮੂਹਰਲੇ ਨਵੇਂ ਨੇ ਤੇ ਮਗਰਲੇ ਵੀ ਨਵੇਂ ਨੇ, ਚਾਰੋਂ ਟਾਇਰ ਨਵੇਂ ਨੇ। ਲਾਈਨ ਦੀ ਬਿਲਕੁਲ ਸਿੱਧੀ ਆ, ਤੁਸੀਂ ਦੇਖ ਰਹੇ ਹੋ ਰਾਈਟ ਸਾਈਡ ਤੋਂ ਪੂਰੀ ਪੂਰੀ ਓਰੀਜਨਲ ਗੱਡੀ ਆ ਸਿਰੇ ਤੋਂ ਸਿਰੇ ਤੱਕ, ਕੋਈ ਕਿਸੇ ਕੋਈ ਪੀਸ ਪੇਂਟ ਨਹੀਂ ਹੈਗਾ। ਬੈਕ ਵਾਈਪਰ, ਡੀਫੋਗਰ ਤੇ ਆਪਣਾ ਬੈਕ ਸੈਂਸਰ, ਨੰਬਰ ਪੰਜਾਬ ਹੀ ਆ ਤੁਸੀਂ ਦੇਖ ਰਹੇ ਹੋ। ਜਲੰਧਰ ਵਾਲੇ ਭਰਾ ਜਿਹੜੇ ਸਾਡੇ ਦੇਖ ਰਹੇ ਨੇ, ਇੱਕ ਵਾਰੀ ਕਮੈਂਟ ਕਰਕੇ ਦੱਸਿਓ ਵੀ ਜਲੰਧਰ ਤੋਂ ਜੇ ਤੁਸੀਂ, ਤੇ ਲੈ ਜਿਹੜਾ ਮਰਜ਼ੀ ਸਕਦਾ। ਅਸੀਂ ਖੜੇ ਬਰਨਾਲੇ ਆ ਇਸ ਟਾਈਮ। ਤੇ ਵੀ ਐਕਸ ਆਈ ਗੱਡੀ ਆ ਤੇ ਡਿੱਗੀ ਵੀ ਓਰੀਜਨਲ ਹੈ, ਇਧਰੋਂ ਵੀ ਓਰੀਜਨਲ ਹੈ। ਬਸ ਇੱਕ ਅੱਧਾ ਪੀਸ ਕੋਈ ਮੰਨ ਕੇ ਆ ਜਾਓ ਵੀ ਪੇਂਟ ਹੋ ਸਕਦਾ ਗੱਡੀ 'ਚ, ਬਾਕੀ ਲਗਭਗ ਹੈਗੀ ਓਰੀਜਨਲ। ਨਵੀਂ ਨਕੋਰ ਆ, ਚੱਲਣ 'ਚ ਇੰਨੀ ਨਜ਼ਾਰੇਦਾਰ ਕਾਰ ਹੈ, ਮਤਲਬ ਕੋਈ ਗੱਡੀ ਵੱਡੀ ਗੱਡੀ ਵੀ ਮੁਕਾਬਲਾ ਨਹੀਂ ਕਰ ਸਕਦੀ। ਇੰਟੀਰੀਅਰ ਦੇਖੋ ਤੁਸੀਂ, ਕੰਪਨੀ ਬਿਲਡ, ਇਹਦੇ ਵਿੱਚ ਸੀਡੀ ਪਲੇਅਰ ਲੱਗਿਆ ਹੈ ਜੀ। ਲਓ ਜੀ, ਉਹ 'ਚ ਏਅਰ ਬੈਗ ਸੀਗੇ, ਇਹ 'ਚ ਏਅਰ ਬੈਗ ਨਹੀਂ ਹੈਗੇ। ਪੰਜ ਪੰਜ ਸਪੀਡ ਵਾਲੀ ਗੱਡੀ ਆ, ਪੰਜ ਗੇਅਰਾਂ ਵਾਲੀ ਕਾਰ ਹੈ ਤੇ ਲੈਦਰ ਦੇ ਸੀਟ ਕਵਰ ਨੇ ਬਹੁਤ ਵਧੀਆ। ਸਪੇਸ ਦੇਖੋ ਤੁਸੀਂ ਖੁੱਲੀ ਖੁੱਲੀ ਕਿੰਨੀ ਆ ਨਾ। ਡੈਸ਼ਬੋਰਡ ਦੇ ਵੀ ਦੋ ਢੱਕਣ ਆ ਗਏ, ਦੇਖੋ ਆ ਆ ਗਿਆ ਜੀ ਇੱਕ, ਇੱਕ ਆ ਆ ਗਿਆ। ਦੇਖੋ ਮਤਲਬ ਸਮਾਨ ਦਾ ਜੋ ਮਰਜ਼ੀ ਰੱਖ ਲਓ, ਇੱਥੇ ਟਰੇਆਂ ਦਿੱਤੀਆਂ ਹੋਈਆਂ ਨੇ ਵਿੱਚ। ਮਤਲਬ ਗੱਡੀ 'ਚ ਚਾਰੇ ਪਾਵਰ ਵਿੰਡੋ ਆ ਗਏ ਜੀ, ਪਾਵਰ ਸਟੀਅਰਿੰਗ ਆ ਗਿਆ ਤੇ ਪਿੱਛੇ ਵਾਲੀ ਸਪੇਸ ਵੀ ਬਹੁਤ ਹੈ। ਤੇ ਇਹਦੇ ਵਿੱਚ ਵੀ ਸੇਮ ਸਲੈਰੀਓ ਵਾਂਗੂ ਤੁਸੀਂ ਅੱਧੀ ਸੀਟ ਸੀਟ ਸਿੱਟ ਸਕਦੇ ਹੋ, ਜਿਵੇਂ ਕੋਈ ਲੈਗੇਜ ਵੱਡਾ ਧਰਨਾ ਜਾਂ ਕੋਈ ਸਮਾਨ ਲੰਬਾ ਧਰਨਾ। ਇਹ ਫੈਸਿਲਿਟੀ ਵੀ ਬੜੀ ਜ਼ਬਰਦਸਤ ਹੈ। ਅੱਗੇ ਨੂੰ ਮਰੂਤੀ 'ਚ ਕਹਿੰਦੇ ਟੀਕੇ ਮਾਡਲ। ਤੇ ਆਹ ਸਪੇਸ ਔਰ ਉੱਚੀ ਆ, ਬੈਠਣ 'ਚ ਤੁਹਾਨੂੰ ਐ ਨਹੀਂ ਲੱਗੂਗਾ ਵੀ ਅਸੀਂ ਵਿੱਚੇ ਘੁਸੜ ਕੇ ਬਹਿ ਗਏ। ਤੇ ਗੱਡੀ ਪੂਰੀ ਵਧੀਆ, ਓਨਰ ਸੈਕਿੰਡ ਆ, ਤੇਰਾਂ ਮਾਡਲ ਗੱਡੀ ਆ, ਉਹੀ ਕੇ ਸੀਰੀਜ਼ ਇੰਜਨ ਦੇ ਵਿੱਚ ਅਠਾਰਾਂ ਵੀਹ ਦੀ ਐਵਰੇਜ ਤੁਸੀਂ ਇਹ ਗੱਡੀ ਤੋਂ ਲੈ ਸਕਦੇ ਹੋ। ਤੇ ਚਲਾਵੇ ਦੀ ਬਿਲਕੁਲ ਨਵੀਂ ਆ, ਹਵਾ 'ਚ ਉੱਡਦੀ ਜਾਂਦੀ ਆ। ਤੇ ਪੇਪਰ ਸਾਰੇ ਕੰਪਲੀਟ ਨੇ। ਦੋ ਲੱਖ ਪੰਤਾਲੀ ਹਜ਼ਾਰ ਰੁਪਏ ਤੁਹਾਨੂੰ ਇਹ ਗੱਡੀ ਅਸੀਂ ਦੇ ਦਾਂਗੇ, ਤੇਰਾਂ ਮਾਡਲ ਕਾਰ ਹੈ ਤੇ ਗੱਡੀ ਬਲੂ ਆਈ ਦੇ ਵਿੱਚ ਆ। ਜਿਹੜੀ ਗੱਲ ਅਸੀਂ ਦੱਸਣ ਲੱਗੇ, ਬਲੂ ਆਈ ਦੇ ਵਿੱਚ ਆ। ਲੋਨ ਫੈਸਿਲਿਟੀ ਤੁਹਾਨੂੰ ਬਰਨਾਲਾ ਬ੍ਰਾਂਚ ਤੇ ਮਿਲੂਗੀ ਤੇ ਕੋਈ ਵੀ ਗੱਡੀ ਤੇ, ਕਿਸੇ ਵੀ ਗੱਡੀ ਤੇ ਤੁਸੀਂ ਲੋਨ ਲੈਣਾ ਤਾਂ ਤੀਹ ਮਿੰਟਾਂ ਦੇ ਵਿੱਚ ਤੁਹਾਡੇ ਡਾਕੂਮੈਂਟ ਪੂਰੇ ਤਾਂ ਤੁਹਾਨੂੰ ਲੋਨ ਮਿਲ ਜਾਂਦਾ ਜੀ। ਵੀਡੀਓ ਕਿੱਦਾਂ ਦੀ ਲੱਗੀ ਆ ਜਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।